ਜੀਤ ਕੋਰੇ ਤੇ ਕੌਣ ਨੇ ਬੰਦੇ ਜਿਨ੍ਹਾਂ ਦੇ ਵੱਲੋਂ ਤੁਹਾਡੇ ਭਰਾਵਾਂ ਤੇ ਹਮਲਾ ਕੀਤਾ ਗਿਆ ਉਹ ਸਾਡੇ ਗਵਾਂਢੀ ਹੈਗੇ ਆ ਅੱਛਾ ਜੀ ਤੇ ਕੀ ਕਰਨ ਦੇ ਸੀ ਰਾਤ ਦੇ ਵਿੱਚ ਉਹ ਸਿਗਰਟ ਬੀੜੇ ਨਸ਼ਾ ਪਤਾ ਕਰਦੇ ਸੀ ਤੇ ਉਹਨਾਂ ਨੂੰ ਬ੍ਰਦਰਾਂ کہہ ਕੇ ਪਰੇ ਹਟ ਜਾ ਉਹਨਾਂ ਨੇ ਇੰਨੇ ਵਿੱਚ ਆਣ ਕੇ ਤੇ ਸਾਡੇ ਘਰ ਤੇ ਹਮਲਾ ਕੀਤਾ ਇਹਦੇ ਵਿੱਚ ਉਹਨਾਂ ਨੇ ਅੰਦਰ ਵੇਖਿਆ ਨਹੀਂ ਕਿ ਕੋਈ ਲੇਡਿਸ ਆ ਉਹਨਾਂ ਨੇ ਆਏ ਮੇਰੇ ਗਾਲੋਂ ਫੜਿਆ ਆਣ ਕੇ ਮੇਰੇ ਤੇ ਪਹਿਲਾਂ ਬੁਤਾਂ ਨੂੰ ਹੱਥ ਲਾਉਣ ਦੀ ਕੋਸ਼ਿਸ਼ ਕੀਤੀ ਤਾਂ ਮੈਨੂੰ ਬਾੜਕੋਟ ਵੀ ਕੀਤੀ ਉਹਨਾਂ ਨੇ ਤੇ ਆਪਣੇ ਭਰਾਵਾਂ ਨੂੰ ਮਾਰ ਭਰਾਵਾਂ ਨੂੰ ਬੁਲਾ ਤੇ ਉਹਨਾਂ ਨੂੰ ਮੇਰੇ ਭਰਾਵਾਂ ਨੂੰ ਮਾਰਨ ਦੀ ਨੀਤ ਵਿੱਚ ਆਏ ਸੀ ਨਸ਼ੇ ਦੇ ਤੁਹਾਡੇ ਨਾਲ ਤੁਹਾਡੇ ਨਾਲ ਗੁੱਟਮਾਰ ਕਰਕੇ ਫਿਰ ਹਾਂਜੀ ਫਿਰ ਸ੍ਰੀ ਰਿਹਰਤ ਦਾ ਬਿਨਾਂ ਉਹ ਤਾਂ ਉਹਨਾਂ ਨੂੰ ਹੱਥੋਂ ਦੀ ਕੋਸ਼ਿਸ਼ ਕੀਤੀ ਮੇਰੇ ਕੱਪੜੇ ਵੀ ਪਾੜੇ ਹੈਗੇ ਟੇਸ਼ਨਟ ਵਗੈਰਾ ਤਾਂ ਤੁਹਾਡੇ ਕੋਲ ਥਾਣੇ ਕਿਹੜੇ ਸ਼ਿਕਾਇਤ ਕੀਤੀ ਗਈ ਪਹਿਲਾਂ ਮੇਤੇ ਥਾਣੀ اچھا ਤੇ ਕੀ ਕਾਰਵਾਈ ਕੀਤੀ ਗਈ ਬੋਲ ਸਾਨੂੰ ਕੋਈ ਵੀ ਕਾਰਵਾਈ ਅਜੇ ਤੱਕ ਨਹੀਂ ਹੋਈ ਉਦੋਂ ਸਾਨੂੰ ਧੁੰਕੀਆਂ ਦਿੰਦੇ ਪਏ ਹੋ ਕਿ ਤੁਹਾਡੇ ਤੇ ਅਸੀਂ ਪਰਚਾ ਦਰਜ ਕਰਾਉਣਾ ਤੁਹਾਡੇ ਪਰਮਾ ਤੇ ਹੂੰ ਤੇ ਸਾਡੇ ਗੈਸਟ ਆਏ ਤੇ ਉਹ ਕਹਿੰਦੇ ਤੇ ਸੀ ਮਤਲਬ ਲੋਕੀ ਸੱਦੇ ਹੈਗੇ ਬਾਹਰੋਂ ਤੇ ਤੁਹਾਡੇ ਤੇ ਕਾਰਵਾਈ ਕਰਨੀ ਹੈ ਹੂੰ ਹੁਣ ਤੁਸੀਂ ਕਿੱਥੇ ਪਹੁੰਚੇ ਜੀ ਹੁਣ ਨਹੀਂ ਸੀ ਐਸਪੀ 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 ਸਰ ਦੇ ਦਫ਼ਤਰ ਹੂੰ ਤੇ ਕੀ ਮੰਗਾ ਤੁਹਾਡੀ ਸਾਡੀ ਮੰਗ ਕੀ ਇਹਨਾਂ ਨੂੰ ਇੱਕ ਵਾਰੀ ਸਜ਼ਾ ਦਿੱਤੀ ਜਾਵੇ ਸਾਡੀ ਅਜੇ ਤੱਕ ਕੋਈ ਵੀ ਸੁਣਾਈ ਨਹੀਂ ਹੋਈ ਥਾਣੇ ਵਿੱਚ ਠੀਕ ਮੰਨਦੇ ਜਰਮਾ ਕੈਦ ਮਕਦਮਾ ਕਰਤੀ ਹੈ ਨਾਮ ਆਈ ਦੋ ਦਾ ਮੇਰਾ ਨਾਮ ਰਵੀ ਗਿੱਲ ਜੀ ਭਗਵਾਨ ਵਾਲਮੀਕ ਸਮਾਜ ਤੋਂ ਸੇਵਾਦਾਰ ਹਾਂ ਤਾਂ ਕੀ ਕਹਿਣਾ ਜਾਂਦੇ ਅੱਜ ਕਿਹਨੂੰ ਮਿਲਣ ਵਾਸਤੇ ਇੱਥੇ ਪਹੁੰਚੇ ਅਸੀਂ ਜੀ ਇੱਥੇ ਐਸਐਸਪੀ ਸਾਹਿਬ ਨੂੰ ਮਿਲਣ ਆਏ ਆ ਕਿ ਆ ਬੇਟੀ ਜਿਹੜੀ ਆ ਆਪਣੀ ਵਾਲਮੀਕ ਸਮਾਜ ਦੀ ਮਜੀਬ ਸਿੰਘ ਦੀ ਲੜਕੀ ਆ ਇਹ ਆਪਣੇ ਪੇਕੇ ਪਰਿਵਾਰ ਘਰ ਉਦੋਂ ਨੰਗਲ ਗਈ ਸੀਗੀ ਉੱਥੇ ਕੋਈ ਸ਼ਰਾਰਤੀ ਅਨਸਰ ਸੀ ਇਹਦੇ ਭਰਾ ਨਾਲ ਲੜਿਆ ਉਹ ਨਸ਼ੇ ਦੇ ਆਦੀ ਉਹ ਬਾਹਰ ਵਿੱਚ ਘਾਰ ਨਸ਼ਾ ਕਰ ਰਹੇ ਸੀਗੇ ਇਹਨਾਂ ਨੇ ਇਹਦੇ ਭਰਾ ਨੇ ਕਿਹਾ ਕਿ ਬੇੜਾ ਸਾਈਡ ਤੇ ਹੋ ਜਾਓ ਉਹ ਨਹੀਂ ਹੋਏ ਉਹ ਗੋ ਆ ਕੇ ਉਹ ਆਪਣਾ ਘਰ ਫੰਕਸ਼ਨ ਕਰਕੇ ਵਿਚਾਰੇ ਆ ਗਏ ਤੇ ਦੁਬਾਰਾ ਜਦੋਂ ਇਹਦੇ ਘਰ ਆਏ ਆ ਉਹਨਾਂ ਸਮਝਾ ਕਿ ਇਹ ਨਵੇਂ ਘਰ ਆਏ ਇਹਦੇ ਭਰਾ ਦੇ ਨੂੰ ਜਾਨੋ ਮਾਰਨ ਦੀ ਨੀਅਤ ਨਾ ਆਏ ਪਰ ਅੱਗੇ ਕੁੜੀ ਇੱਕਵਲ ਜੀਤ ਮਿਲੀ ਇਹਦੇ ਉਹਨਾਂ ਨੇ ਕੱਪੜੇ ਪਾੜੇ ਇਹਨਾਂ ਨਾਲ ਅਸ਼ਲੀਲਰ ਕਤਾ ਕੀਤੀਆਂ ਅੰਦਰ ਦਾਖਲ ਹੋ ਕੇ ਦਾਤਰ ਦੋਤਰ ਇਟ ਰੋੜਾ ਚਲਾਇਆ ਕੁੜੀ ਨੇ ਆਪਣੀ ਮਹਾ ਮੁਸ਼ਕਲ ਨਾਲ ਜਾਨ ਬਚਾਈ ਆ ਤੇ ਜੋਗੀ ਤਿੰਨ ਦਿਨਾਂ ਦਾਖਲ ਵੀ ਰਹੀ ਆ ਬਾਬਾ ਬਕਾਲਾ ਸਾਹਿਬ ਸਿਵਲ ਹਸਪੀਟਲ ਦੇ ਵਿੱਚ ਜੇਦੀ ਐਮਐਲਆਰ ਨਾਲ ਕੱਟੀ ਪਈ ਆ ਪਰ ਪੁਲਿਸ ਨੇ ਅਜੇ ਤੱਕ ਇਹਦਾ ਕੋਈ ਪਰਚਾ ਦਰਜ ਨਹੀਂ ਕੀਤਾ। ਚਾਹ ਦੇ ਫਿਰ ਕਿਨੂੰ ਮਿਲਣ ਨੂੰ ਆ। ਅੱਜ ਸਾਹਿਬ ਨੂੰ ਰਿਕੁਐਸਟ ਕੀਤੀ ਹੈ ਕਿ ਇਸ ਲੜਕੀ ਨੂੰ ਇਨਸਾਫ ਦਿੱਤਾ ਜਾਵੇ ਤੇ ਪਰਚਾ ਦਰਜ ਕੀਤਾ ਜਾਵੇ। ਤੇ ਕਿੰਨੇ ਬੰਦੇ ਇਹਨਾਂ ਦੇ ਘਰ ਦੇ ਵਿੱਚ ਪਹੁੰਚੇ? 5 ਬੰਦੇ ਘਰ ਦੇ ਵਿੱਚ ਪਹੁੰਚਿਆ ਜੀ। ਤੇ ਬਾਈ ਨੇਮ ਪਰਚਾ ਬਾਈ ਨੇਮ ਦੇ ਰਹੇ ਆ ਜੀ ਬਾਈ ਨੇਮ ਆ ਆਕਾਸ਼ ਆਕਾਸ਼ ਜੇ ਪੁੱਤਰ ਆਣ ਮੁਖਤਾਰ ਸਿੰਘ ਲਵਪ੍ਰੀਤ ਸਿੰਘ ਸੁਖਵਿੰਦਰ ਸਿੰਘ ਸਾਹਿਲਪ੍ਰੀਤ ਸਿੰਘ ਅਮਰੀਕ ਸਿੰਘ ਲੱड्डੂ ਇਹ ਜੋਗੀ ਸਮਾਈ ਹੋਏਗੀ ਲੱਗਦਾ ਜੀ ਐਸਐਸਪੀ ਸਾਹਿਬ ਨੇ ਵਿਸ਼ਵਾਸ ਦਿਵਾਇਆ ਐਸਐਚਓ ਸਾਹਿਬ ਨੂੰ ਬਾਈ ਹੈਂਡ ਮਾਰਕ ਕੀਤਾ ਗਿਆ ਅਸੀਂ ਪਰਚਾ ਦਰਜ ਕਰਾਂਗੇ ਇਹ ਲੜਕੀ ਵੱਲੋਂ ਜੋਗੀ ਕੱਪੜੇ ਪਾੜੇ ਗਏ ਆ ਇਹ ਨਹੀਂ ਹੁੰਦਾ ਪਰਚਾ ਨਹੀਂ ਹੋਏਗਾ ਤੇ ਫਿਰ ਆਪਾਂ ਧਰਨਾ ਲਾਵਾਂਗੇ